ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Meri Soch ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਪਰਮਾਤਮਾ ਨਾਲ ਜੁੜਨ ਵਾਲੇ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰਹਿੰਦੇ ਨੇ, ਕਿਉਂਕਿ ਜੋ ਰੂਹ ਤੱਕ ਬਾਣੀ ਨਾਲ ਜੁੜਿਆ ਹੁੰਦਾ ਨਾ, ਉਹ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰਹਿੰਦਾ, ਆਨੰਦ ਵਿੱਚ ਰਹਿੰਦਾ। ਸੁੱਖ ਆਵੇ, ਦੁੱਖ ਆਵੇ, ਉਹਨੂੰ ਪਰਮਾਤਮਾ ਡੋਲਣ ਨਹੀਂ ਦਿੰਦਾ ਹੈਗਾ। ਤਾਂ ਹੀ ਤਾਂ ਕਹਿੰਦੇ ਆ ਕਿ ਬਾਣੀ ਦੇ ਲੜ ਲੱਗੋ, ਗੁਰਬਾਣੀ ਪੜ੍ਹੋ, ਆਪਣੀ ਜ਼ਿੰਦਗੀ ਸਵਾਰੋ। ਇਸੇ ਤਰ੍ਹਾਂ ਜੀ ਧੰਨ-ਧੰਨ ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ ਖੰਡੇ ਵਾਲੇ ਦੇ ਨਾਲ, ਚਰਨਾਂ ਦੇ ਨਾਲ ਜੋ ਵੀ ਇਨਸਾਨ ਜੁੜਿਆ ਹੋਇਆ, ਉਹ ਕਦੀ ਵੀ ਉਸਨੂੰ ਇਹ ਨਹੀਂ ਲੱਗੂ ਕਿ ਮੈਨੂੰ ਹਾਏ ਆਹ ਦੁੱਖ ਆ ਗਿਆ, ਹੁਣ ਮੈਂ ਕੀ ਕਰਾਂ। ਉਹ ਹਮੇਸ਼ਾ ਇਹੀ ਸੋਚੂਗਾ, ਇਹੀ ਕਹੂਗਾ ਕਿ ਠੀਕ ਆ, ਬਾਬਾ ਜੀ ਨੇ ਮੇਰੇ ਲਈ ਕੁਛ ਹੋਰ ਵਧੀਆ ਸੋਚਿਆ ਹੋਣਾ, ਇਸੇ ਲਈ ਮੈਨੂੰ ਇਸ ਦੁੱਖ ਦੀ ਘੜੀ ਦੇ ਵਿੱਚੋਂ ਦੁੱਖ, ਇਸ ਦੁੱਖ ਚੋਂ ਕੱਢਣ ਲਈ ਇਹ ਦੁੱਖ ਦਿੱਤਾ, ਕੋਈ ਜ਼ਿਆਦਾ ਦੁੱਖ ਨਾ ਆ ਜਾਵੇ ਮੇਰੀ ਲਾਈਫ ਦੇ ਵਿੱਚ, ਇਸ ਲਈ ਪਰਮਾਤਮਾ ਨੇ ਮੈਨੂੰ ਦੁੱਖ ਦਿੱਤਾ। ਲੇਕਿਨ ਇਸ ਦੇ ਉਲਟ ਜੋ ਗੁਰੂ ਮਹਾਰਾਜ ਦੇ ਚਰਨੀ ਨਹੀਂ ਲੱਗੇ ਹੋਏ, ਜੋ ਬਾਣੀ ਦੇ ਲੜ ਨਹੀਂ ਲੱਗੇ ਹੋਏ, ਜਿਨ੍ਹਾਂ ਨੇ ਬਾਣੀ ਦਾ ਬਾਣੀ ਨੂੰ ਸਮਝਦੇ ਨਹੀਂ, ਉਹ ਇਹ ਸੋਚਣਗੇ ਕਿ ਪਤਾ ਨਹੀਂ ਮੈਨੂੰ ਕਿਉਂ ਇਹ ਦੁੱਖ ਦੇਤਾ ਰੱਬ ਨੇ, ਮੈਂ ਤਾਂ ਕਿਸੇ ਦਾ ਮਾੜਾ ਹੀ ਨਹੀਂ ਕੀਤਾ, ਮੈਂ ਤਾਂ ਕਿਸੇ ਬਾਰੇ ਗਲਤ ਸੋਚਿਆ ਹੀ ਨਹੀਂ। ਦੇਖੋ ਜੀ, ਜਦੋਂ ਵੀ ਤੁਹਾਡੇ ਉੱਤੇ ਕੋਈ ਦੁੱਖ ਆਵੇ, ਕੋਈ ਮੁਸੀਬਤ ਆਵੇ, ਫਿਕਰ ਨਾ ਕਰਿਆ ਕਰੋ। ਉਸੇ ਵਕਤ ਮੂੰਹ ਹੱਥ ਧੋ ਕੇ ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ ਖੰਡੇ ਵਾਲੇ ਅੱਗੇ ਅਰਦਾਸ ਕਰਿਆ ਕਰੋ, ਬੇਨਤੀ ਕਰਿਆ ਕਰੋ। ਤੁਸੀਂ ਦੇਖਿਓ ਥੋੜ੍ਹੇ ਟਾਈਮ ਦੇ ਵਿੱਚ ਬਾਅਦ ਤੁਹਾਡਾ ਮਨ ਡੋਲਣੋਂ ਹਟ ਜੂਗਾ, ਤੁਹਾਨੂੰ ਧਰਵਾਸ ਮਿਲਣ ਲੱਗ ਜੂਗਾ, ਤੁਹਾਡੇ ਮਨ ਦੇ ਅੰਦਰ ਇੱਕ ਅਜੀਬ ਜਿਹੀ ਸ਼ਕਤੀ ਆ ਜੂਗੀ, ਕਿਉਂਕਿ ਧੰਨ-ਧੰਨ ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ ਖੰਡੇ ਵਾਲੇ ਨੂੰ ਤਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਥਾਪੜਾ ਦਿੱਤਾ ਹੋਇਆ, ਤੇ ਜਿੱਥੇ ਗੁਰੂਆਂ ਦਾ ਥਾਪੜਾ ਹੋਵੇ ਤੇ ਉਹਨਾਂ ਸਿੰਘਾਂ ਸ਼ਹੀਦਾਂ ਨੂੰ ਯਾਦ ਕਰਨਾ, ਕੋਈ ਦੁੱਖ ਖੜ੍ਹ ਜਾਵੇ, ਇਹ ਹੋ ਹੀ ਨਹੀਂ ਸਕਦਾ। ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਦਰ ਦੀ ਮਹਿਮਾ ਤਾਂ ਤੁਹਾਨੂੰ ਪਤਾ ਹੀ ਹੋਣਾ। ਜਿਹੜੇ ਭੈਣ ਭਰਾ ਉੱਥੇ ਜਾਂਦੇ ਨੇ, ਉੱਥੇ ਜਾ ਕੇ ਚੁਪਹਿਰਾ ਸਾਹਿਬ ਕੱਟਦੇ ਨੇ, ਉਹਨਾਂ ਨੂੰ ਤਾਂ ਦੱਸਣ ਦੀ ਜ਼ਰੂਰਤ ਹੀ ਨਹੀਂ। ਜਿਹੜੇ ਭੈਣ ਭਰਾ ਹਜੇ ਵੀ ਮੇਰੇ ਭੈਣ ਭਰਾ ਦੁਖੀ ਨੇ, ਬਹੁਤ ਜ਼ਿਆਦਾ ਦੁੱਖ 'ਚ ਨੇ, ਜਿਨ੍ਹਾਂ ਨੂੰ ਕੋਈ ਰਾਹ ਨਹੀਂ ਲੱਭਦਾ, ਜਿਨ੍ਹਾਂ ਦੇ ਦੁੱਖ ਇੰਨੇ ਜ਼ਿਆਦਾ ਵੱਧ ਚੁੱਕੇ ਨੇ ਅਤੇ ਉਹ ਦੁਨੀਆ ਤੋਂ ਕੱਟ ਚੁੱਕੇ ਨੇ, ਮੈਂ ਸਿਰਫ ਉਹਨਾਂ ਨੂੰ ਇਹ ਕਹਿਣਾ ਚਾਹੂੰਗੀ ਕਿ ਤੁਸੀਂ ਇੱਕ ਵਾਰੀ ਇੱਕ ਵਾਰੀ ਗੁਰੂ ਮਹਾਰਾਜ ਜੀ ਦੀ ਬਾਣੀ ਦੇ ਲੜ ਲੱਗੋ। ਅਗਰ ਤੁਸੀਂ ਸਿੱਧੇ ਤੌਰ 'ਤੇ ਗੁਰੂ ਮਹਾਰਾਜ ਜੀ ਦੀ ਬਾਣੀ ਦੇ ਲੜ ਨਹੀਂ ਲੱਗ ਸਕਦੇ, ਤਾਂ ਮੈਂ ਤੁਹਾਨੂੰ ਇਹ ਕਹਾਂਗੀ, ਤੁਸੀਂ ਧੰਨ-ਧੰਨ ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਜਾਓ, ਉੱਥੇ ਜਾ ਕੇ ਮੱਥਾ ਟੇਕੋ, ਅਰਦਾਸ ਕਰੋ। ਤੁਸੀਂ ਖੁਦ ਬ ਖੁਦ ਹੀ ਗੁਰਬਾਣੀ ਦੇ ਨਾਲ ਜੁੜ ਜਾਣਾ। ਤੁਹਾਨੂੰ ਕੋਈ ਵੀ ਮਤਲਬ ਕਿ ਤੁਹਾਨੂੰ ਕੁਛ ਵੀ ਕਰਨ ਦੀ ਜ਼ਰੂਰਤ ਨਹੀਂ ਪੈਣੀ। ਤੁਹਾਡੇ ਮਨ ਨੂੰ ਉੱਥੇ ਪੈਰ ਰੱਖਦੇ ਇੰਨੀ ਸ਼ਾਂਤੀ ਆ ਜਾਣੀ ਆ, ਇੰਨਾ ਸਕੂਨ ਮਿਲਣਾ ਜ਼ਿੰਦਗੀ ਦਾ, ਤੁਸੀਂ ਸੋਚਣਾ ਕਿ ਹੁਣ ਤੱਕ ਤਾਂ ਮੈਂ ਐਵੇਂ ਹੀ ਭਟਕਦਾ ਰਿਹਾ। ਕਿਉਂਕਿ ਜਦੋਂ ਆਪਾਂ ਬਾਣੀ ਦੇ ਲੜ ਲੱਗ ਜਾਂਦੇ ਹਾਂ, ਸਾਨੂੰ ਸਬਰ ਸੰਤੋਖ ਆ ਜਾਂਦਾ ਅਤੇ ਸਾਨੂੰ ਛੋਟੀਆਂ ਛੋਟੀਆਂ ਚੀਜ਼ਾਂ ਦੇ ਵਿੱਚੋਂ ਖੁਸ਼ੀਆਂ ਮਿਲਣ ਲੱਗ ਜਾਂਦੀਆਂ ਨੇ, ਜਿਹੜੀਆਂ ਅਸੀਂ ਆਪਣੀ ਇਸ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਨੂੰ ਮਤਲਬ ਅਹਿਮੀਅਤ ਨਹੀਂ ਦਿੰਦੇ ਹੈਗੇ। ਅਸੀਂ ਕਹਿੰਦੇ ਹਾਂ ਵੀ ਇਹ ਤਾਂ ਕੀ ਆ, ਕੁਛ ਹੋਰ ਹੋਵੇ, ਜ਼ਿਆਦਾ ਹੋਵੇ, ਅਤੇ ਉਹਦੇ ਚੱਕਰ ਦੇ ਵਿੱਚ ਅਸੀਂ ਜਿਹੜੀ ਸਾਡੇ ਕੋਲ ਖੁਸ਼ੀ ਹੁੰਦੀ ਆ ਨਾ, ਅਸੀਂ ਉਹ ਵੀ ਗਵਾ ਬੈਠਦੇ ਹਾਂ। ਦੇਖੋ ਜੀ, ਅੱਜ ਦੇ ਦੌਰ ਦੇ ਵਿੱਚ ਤਾਂ ਦੌੜ ਲੱਗੀ ਹੋਈ ਆ, ਕੰਪੀਟੀਸ਼ਨ ਆ, ਇੱਕ ਦੂਜੇ ਤੋਂ ਅੱਗੇ ਲੰਘਣ ਦੀ ਦੌੜ ਲੱਗੀ ਹੋਈ ਆ, ਅਤੇ ਅਸੀਂ ਆਪਣੇ ਬੱਚਿਆਂ ਨੂੰ ਵੀ ਉਹੀ ਸਿੱਖਿਆ ਦੇ ਰਹੇ ਹਾਂ, ਤੂੰ ਉਹਦੇ ਤੋਂ ਅੱਗੇ ਨਿਕਲਣਾ। ਲੇਕਿਨ ਜੀ ਅੱਗੇ ਕੱਢਣ ਦੇ ਚੱਕਰ ਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਕਈ ਵਾਰ ਗਲਤ ਰਸਤੇ 'ਤੇ ਪਾ ਦਿੰਦੇ ਹਾਂ। ਕੋਈ ਮਾਂ ਬਾਪ ਨਹੀਂ ਚਾਹੁੰਦਾ ਕਿ ਮੇਰਾ ਬੱਚਾ ਗਲਤ ਰਸਤੇ 'ਤੇ ਜਾਵੇ, ਲੇਕਿਨ ਜਾਣੇ ਅਣਜਾਣੇ ਦੇ ਵਿੱਚ ਅਸੀਂ ਇਹ ਕੰਮ ਕਰ ਜਾਂਦੇ ਹਾਂ। ਬੱਚਿਆਂ ਨੂੰ ਸਹੀ ਸਿੱਖਿਆ ਦਿਓ, ਉਹਨਾਂ ਨੂੰ ਸਹੀ ਚੀਜ਼ਾਂ ਦੱਸੋ ਕਿ ਕਿਸ ਤਰ੍ਹਾਂ ਸਾਡੇ ਗੁਰੂ ਮਹਾਰਾਜ ਜੀ ਨੇ ਬਾਣੀ ਦੇ ਵਿੱਚ ਲਿਖਿਆ ਕਿ ਮਿਹਨਤ ਕਰੋ, ਚੰਗੀ ਸੋਚ ਰੱਖੋ, ਉੱਚੀ ਸੋਚ ਰੱਖੋ, ਨੀਵਾਂ ਨਾ ਸੋਚੋ। ਗੁਰੂ ਮਹਾਰਾਜ ਜੀ ਨੇ ਸਾਨੂੰ ਦਿਮਾਗ ਦਿੱਤਾ, ਉਹਨੂੰ ਦਿਮਾਗ ਨੂੰ ਵਰਤੋ, ਅੱਗੇ ਵਧੋ, ਲੇਕਿਨ ਇਹ ਨਾ ਸੋਚੋ ਕਿ ਇੱਥੋਂ ਇੰਨਾ ਜ਼ਿਆਦਾ ਪੈਸਾ ਮਿਲਦਾ, ਇੱਥੋਂ ਘੱਟ ਮਿਲਦਾ। ਉਹ ਚੀਜ਼ ਫਿਰ ਤੁਹਾਨੂੰ ਜ਼ਿੰਦਗੀ 'ਚ ਕਦੇ ਵੀ ਕਾਮਯਾਬ ਨਹੀਂ ਹੋਣ ਦਿੰਦੀ। ਅਤੇ ਦੂਜੇ ਪਾਸੇ ਰਹੀ ਗੱਲ ਬਾਣੀ ਦੀ, ਗੁਰਬਾਣੀ ਦੀ ਤਾਂ ਮੈਂ ਚਰਚਾ ਮਤਲਬ ਮੈਂ ਵਿਆਖਿਆ ਕਰ ਹੀ ਨਹੀਂ ਸਕਦੀ, ਕੁਛ ਵੀ ਨਹੀਂ ਕਹਿ ਸਕਦੀ। ਸਿਰਫ ਮੈਂ ਅੰਦਰੋਂ ਮੇਰੇ ਜੋ ਚੀਜ਼ ਨਿਕਲਦੀ ਆ, ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰਦੀ ਹੁੰਦੀ ਹਾਂ। ਦੇਖੋ ਜੀ, ਅਸੀਂ ਉੱਥੇ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਜਾਂਦੇ ਹਾਂ, ਸਿੰਘਾਂ ਸ਼ਹੀਦਾਂ ਦੇ ਦਰ 'ਤੇ ਮੱਥਾ ਟੇਕਣ ਜਾਂਦੇ ਹਾਂ। ਉੱਥੇ ਬਹੁਤ ਸਾਰੇ ਲੋਕਾਂ ਦੀਆਂ ਬਹੁਤ ਸਾਰੀਆਂ ਕਹਾਣੀਆਂ ਹੁੰਦੀਆਂ ਨੇ। ਜਿਸ ਤਰ੍ਹਾਂ ਦੇਖੋ, ਇੱਕ ਬੀਬੀ ਨੇ ਸਾਨੂੰ ਦੱਸਿਆ, ਉਹਦੇ ਨਾਲ ਇੱਕ ਬੇਟੀ ਸੀਗੀ, ਉਹਨੂੰ ਬਹੁਤ ਟਾਈਮ ਤੋਂ ਉਹਦੇ ਜਿੱਦਾਂ ਕੋਈ ਮਤਲਬ ਬੱਚਾ ਨਹੀਂ ਸੀ ਹੋਇਆ, ਨਾ ਹੀ ਉਹਦੇ ਉਹਨੂੰ ਚਾਹਨਾ ਸੀ ਕਿ ਮੇਰੇ ਬੇਟਾ ਹੋਵੇ, ਹੈ ਨਾ।
ਉਹ ਇਹੀ ਅਰਦਾਸ ਲੈ ਕੇ ਜਿਸ ਤਰ੍ਹਾਂ ਉਹ ਕਿਸੇ ਜਿੱਦਾਂ ਉਹ ਗੁਰਦੁਆਰੇ ਜਾਂਦੀ ਸੀਗੀ, ਗੁਰਦੁਆਰਾ ਸਾਹਿਬ ਜਾਂਦੀ ਸੀ ਤਾਂ ਉੱਥੇ ਇੱਕ ਬਜ਼ੁਰਗ ਮਾਤਾ ਆਉਂਦੀ ਸੀ ਜਿਹੜੀ ਕਿ ਬਾਬਾ ਦੀਪ ਸਿੰਘ ਜੀ ਦੇ ਦਰ ਨਾਲ ਜੁੜੀ ਹੋਈ ਸੀ। ਅਤੇ ਉਹ ਉਹਨੇ ਉਹਨੂੰ ਕਿਹਾ ਕਿ ਵੀ ਤੂੰ ਚੁਪਹਿਰਾ ਸਾਹਿਬ ਕਰਿਆ ਕਰ, ਤੇਰੀ ਵੀ ਪਰਮਾਤਮਾ ਸੁਣੂਗਾ, ਬਾਬਾ ਜੀ ਤੇਰੀ ਵੀ ਸੁਣਨਗੇ। ਤਾਂ ਉਹ ਕਹਿੰਦੀ ਠੀਕ ਆ। ਤਾਂ ਉਹ ਕਹਿੰਦੀ ਵੀ ਤੁਸੀਂ ਫਿਰ ਮੈਨੂੰ ਵੀ ਕਿਸੇ ਦਿਨ ਲੈ ਕੇ ਜਾਇਓ, ਹੁਣ ਮੈਂ ਚੁਪਹਿਰਾ ਸਾਹਿਬ ਘਰੇ ਕੱਟ ਲੈਂਦੀ ਹਾਂ। ਉਹ ਕਹਿੰਦੀ ਕਿਉਂ, ਤੂੰ ਮੇਰੇ ਨਾਲ ਹੁਣੇ ਚੱਲ, ਕੱਲ੍ਹ ਨੂੰ ਐਤਵਾਰ ਆਪਾਂ ਚੱਲਦੇ ਹਾਂ, ਤੂੰ ਮੇਰੇ ਨਾਲ ਚੱਲ। ਅਤੇ ਉਹ ਉਸ ਬਜ਼ੁਰਗ ਮਾਤਾ ਦੇ ਕਹਿਣ 'ਤੇ ਕਹਿੰਦੀ ਮੈਂ ਇੱਥੇ ਆ ਗਈ। ਕਹਿੰਦੀ ਜਦੋਂ ਮੈਂ ਇੱਥੇ ਪੈਰ ਰੱਖਿਆ ਨਾ, ਕਹਿੰਦੀ ਮੈਨੂੰ ਇੰਨਾ ਸਕੂਨ, ਇੰਨੀ ਮਨ ਨੂੰ ਸ਼ਾਂਤੀ ਕਹਿੰਦੀ ਮਿਲੀ ਅਤੇ ਮੇਰੇ ਸਾਰੇ ਮਨ ਦੇ ਜਿਹੜੇ ਵਹਿਮ ਭਰਮ ਦੁੱਖ ਦਰਦ ਸਾਰੇ ਦੂਰ ਹੋ ਗਏ। ਦੁਨੀਆ ਨੂੰ ਬਾਣੀ ਨਾਲ ਜੁੜਿਆ ਦੇਖ ਕੇ ਕਹਿੰਦੀ ਮੇਰੇ ਮਨ ਦੇ ਸਾਰੇ ਭੁਲੇਖੇ ਦੂਰ ਹੋ ਗਏ। ਕਹਿੰਦੀ ਜਦੋਂ ਮੈਂ ਆਈ ਭੀੜ ਬਹੁਤ ਸੀਗੀ, ਕਹਿੰਦੀ ਐਤਵਾਰ ਨੂੰ, ਕਹਿੰਦੀ ਮੈਂ ਭੀੜ ਦੇ ਵਿੱਚ ਖੜ੍ਹੀ ਸੀਗੀ, ਆਪਣੀ ਵਾਰੀ ਦੀ ਉਡੀਕ ਕਰਦੀ ਸੀ ਕਿ ਮੈਂ ਵੀ ਸਿੰਘ ਸਿੰਘਾਂ ਸ਼ਹੀਦਾਂ ਅੱਗੇ ਅਰਦਾਸ ਕਰਾਂ। ਕਹਿੰਦੀ ਉੱਦਾਂ ਮੈਂ ਖੜ੍ਹੀ ਨਾ ਲਾਈਨ ਦੇ ਵਿੱਚ ਅਰਦਾਸ ਕਰ ਲਈ ਸੀਗੀ ਕਿ ਬਾਬਾ ਜੀ ਮੇਰੀ ਵੀ ਕਿਸਮਤ ਬਦਲ ਦਿਓ, ਮੇਰੇ ਮਨ ਦੀ ਆਸ ਮੁਰਾਦ ਵੀ ਪੂਰੀ ਕਰ ਦਿਓ, ਮੈਂ ਤਾਂ ਤੇਰੇ ਦਰ 'ਤੇ ਬੜੀਆਂ ਆਸਾਂ ਉਮੀਦਾਂ ਲੈ ਕੇ ਆਈ ਹਾਂ, ਮੈਨੂੰ ਵੀ ਪੁੱਤਰ ਦੀ ਦਾਤ ਮੇਰੀ ਝੋਲੀ ਵਿੱਚ ਪਾ ਦਿਓ। ਅਗਰ ਤੁਹਾਡੀ ਕਿਰਪਾ ਹੋ ਗਈ ਮੇਰੇ 'ਤੇ ਤਾਂ ਮੈਂ ਤੁਹਾਡੇ ਦਰ 'ਤੇ ਆ ਕੇ ਚੁਪਹਿਰਾ ਸਾਹਿਬ ਕੱਟਿਆ ਕਰਾਂਗੀ ਐਤਵਾਰ ਨੂੰ। ਤਾਂ ਉਹ ਇੱਦਾਂ ਹਜੇ ਮਨ ਦੇ ਵਿੱਚ ਆਪਣੇ ਅਰਦਾਸ ਹੀ ਕਰ ਰਹੀ ਸੀਗੀ ਅਤੇ ਉਹਨੇ ਦੇਖਿਆ ਨਾ ਉੱਥੇ ਇੱਕ ਬਟੂਆ ਡਿੱਗਿਆ ਪਿਆ ਸੀਗਾ। ਅਤੇ ਉਹਨੇ ਨਾ ਉਹ ਬਟੂਆ ਦੇਖਿਆ, ਬਟੂਆ ਨਵਾਂ ਸੀਗਾ। ਉਹਨੇ ਕੀ ਕੀਤਾ ਨਾ, ਇੱਦਾਂ ਭੀੜ ਦੇ ਵਿੱਚੋਂ ਹੱਥ ਪਾ ਕੇ ਨਾ ਉਹ ਬਟੂਆ ਥੱਲਿਓਂ ਚੱਕ ਲਿਆ। ਚੱਕ ਕੇ ਚਲੋ ਜੀ ਉਹਨੇ ਅਰਦਾਸ ਕੀਤੀ, ਚੱਕ ਕੇ ਉਹ ਬਟੂਆ ਉੱਦਾਂ ਹੀ ਉਹਨੇ ਰੱਖ ਲਿਆ। ਪੁੱਛਿਆ ਪਾਛਿਆ ਕਿਸੇ ਨੇ ਨਹੀਂ ਦੱਸਿਆ ਜਾਂ ਮੇਰਾ, ਕਿਸੇ ਨੇ ਨਹੀਂ ਕਿਹਾ ਮੇਰਾ, ਉਸਨੇ ਸਭ ਨੂੰ ਪੁੱਛਿਆ। ਉਸ ਤੋਂ ਬਾਅਦ ਉਹਨੇ ਅਰਦਾਸ ਕੀਤੀ, ਬਾਣੀ ਦਾ ਪਾਠ ਕੀਤਾ, ਪ੍ਰਸ਼ਾਦਾ ਛਕਿਆ। ਉਸ ਤੋਂ ਬਾਅਦ ਉਹ ਕਹਿੰਦੀ ਅਸੀਂ ਬਾਹਰ ਆ ਗਈਆਂ। ਬਾਹਰ ਵੀ ਅਸੀਂ ਕਹਿੰਦੀ ਘੰਟਾ ਡੇਢ ਘੰਟਾ ਇੱਦਾਂ ਪੁੱਛਿਆ ਲੋਕਾਂ ਤੋਂ ਵੀ ਕਿਸੇ ਦਾ ਕੋਈ ਪਰਸ ਗਵਾਚਿਆ ਹੋਵੇ ਸਾਨੂੰ ਦੱਸੋ, ਸਾਡੇ ਕੋਲ ਆ। ਉਹ ਕਹਿੰਦੀ ਉਸ ਤੋਂ ਬਾਅਦ ਸਾਡੀ ਬੱਸ ਆ ਜਾਣੀ ਸੀਗੀ ਅਤੇ ਅਸੀਂ ਜਾਣਾ ਸੀ ਪਿੰਡ ਨੂੰ। ਤਾਂ ਕਹਿੰਦੀ ਅਸੀਂ ਕੀ ਕੀਤਾ, ਉਹ ਜਿਹੜਾ ਬਟੂਆ ਸੀਗਾ, ਕਹਿੰਦੀ ਅਸੀਂ ਕਿਹਾ ਦੇਖੀਏ ਤਾਂ ਖੋਲ੍ਹ ਕੇ ਇਹਦੇ ਵਿੱਚ ਕੀ ਆ। ਕਹਿੰਦੀ ਜਦੋਂ ਖੋਲ੍ਹ ਕੇ ਦੇਖਿਆ ਉਹਦੇ ਵਿੱਚ ਕੁਛ ਵੀ ਨਹੀਂ ਸੀ, ਕੋਈ ਪੈਸਾ, ਕੋਈ ਕਾਰਡ, ਕੁਛ ਨਹੀਂ ਸੀ। ਉਹਦੇ ਵਿੱਚ ਨਾ ਜਿਹੜੀ ਮੁੰਡਿਆਂ ਦੇ ਬੰਨ੍ਹਣ ਵਾਲੀ ਤੜਾਗੀ ਹੁੰਦੀ ਹੈ ਇੱਕ, ਉਹ ਸੀਗੀ। ਉਹ ਕਹਿੰਦੀ ਅਸੀਂ ਹੈਰਾਨ ਹੋ ਗਈ ਮੈਂ ਦੇਖ ਕੇ ਕਿ ਵੀ ਬਾਬਾ ਜੀ ਨੇ ਤਾਂ ਮੇਰੀ ਪਹਿਲਾਂ ਹੀ ਸੁਣ ਲਈ ਸੀ। ਜਦ ਮੈਂ ਲਾਈਨ 'ਚ ਖੜ੍ਹੀ ਆਪਣੇ ਮਨ ਦੇ ਵਿੱਚ ਇਹ ਧਾਰਨਾ ਧਾਰਦੀ ਸੀ ਤਾਂ ਬਾਬਾ ਜੀ ਨੇ ਤਾਂ ਪਹਿਲਾਂ ਹੀ ਸੁਣ ਲਈ ਸੀ ਮੇਰੀ ਅਰਦਾਸ। ਉਹ ਕਹਿੰਦੀ ਮੈਨੂੰ ਇੰਨਾ ਵਿਸ਼ਵਾਸ ਹੋ ਗਿਆ, ਇੰਨਾ ਜ਼ਿਆਦਾ, ਕਹਿੰਦੀ ਉਸ ਤੋਂ ਬਾਅਦ ਮੈਨੂੰ ਮਹਾਰਾਜ ਨੇ ਕਹਿੰਦੀ ਫਿਰ ਪੁੱਤਰ ਦੀ ਦਾਤ ਬਖਸ਼ੀ। ਕਹਿੰਦੀ ਮੈਂ ਉਦੋਂ ਤੋਂ ਉਸ ਟਾਈਮ ਤੋਂ ਕਹਿੰਦੀ ਮੈਂ ਇੱਥੇ ਸ਼ਹੀਦਾਂ ਸਾਹਿਬ ਆਉਂਦੀ ਹਾਂ, ਚੁਪਹਿਰਾ ਸਾਹਿਬ ਕੱਟਦੀ ਹਾਂ, ਖੁੱਲ੍ਹੇ ਚੁਪਹਿਰੇ ਕਰਦੀ ਹਾਂ ਅਤੇ ਗੁਰੂ ਦੇ ਗੁਰੂ ਦੀ ਬਾਣੀ ਦੀ ਮਹੱਤਤਾ ਕਹਿੰਦੀ ਮੈਨੂੰ ਉਸ ਦਿਨ ਪਤਾ ਲੱਗੀ ਕਿ ਗੁਰੂ ਤੋਂ ਵੱਡਾ ਕੋਈ ਨਹੀਂ, ਬਾਣੀ ਤੋਂ ਵੱਡਾ ਕੋਈ ਨਹੀਂ। ਗੁਰੂ ਮਹਾਰਾਜ ਜੀ ਦੀ ਬਾਣੀ ਦੇ ਨਾਲ ਜੋ ਲੱਗ ਗਿਆ ਉਹ ਸਮਝ ਲਓ ਤਰ ਗਿਆ। ਯਕੀਨ ਕਰਕੇ ਜਾਣਿਓ, ਤੁਸੀਂ ਇੱਕ ਵਾਰੀ ਇੱਕ ਵਾਰੀ ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਵਿੱਚ ਜਾ ਕੇ ਅਰਦਾਸ ਕਰਕੇ ਵੇਖੋ, ਤੁਹਾਡੀ ਜਿਹੜੀ ਅਰਦਾਸ ਕਦੀ ਤੁਸੀਂ ਸੋਚਿਆ ਵੀ ਨਹੀਂ ਸੀ ਵੀ ਉਹ ਪੂਰੀ ਹੋ ਜੂ, ਉਹ ਵੀ ਪੂਰੀ ਹੋਊਗੀ। ਸੱਚੇ ਮਨੋਂ, ਸੱਚੀ ਸ਼ਰਧਾ ਨਾਲ, ਸੱਚੇ ਵਿਸ਼ਵਾਸ ਦੇ ਨਾਲ ਜਾਵੋ, ਕਿਉਂਕਿ ਜਦੋਂ ਬੰਦਾ ਦੁਖੀ ਹੁੰਦਾ ਉਹਨੂੰ ਰੱਬ ਤੋਂ ਬਿਨਾਂ ਤਾਂ ਹੋਰ ਕੁਛ ਦਿਖਦਾ ਹੀ ਨਹੀਂ। ਕਹਿੰਦੇ ਆ ਨਾ, ਕਹਿੰਦੇ ਰੱਬ ਤਾਂ ਦਿਖਦਾ ਹੀ ਨਹੀਂ, ਲੇਕਿਨ ਰੱਬ ਦਿਖਦਾ ਕਿਉਂ ਨਹੀਂ? ਜਦੋਂ ਅਸੀਂ ਦੁਖੀ ਹੁੰਦੇ ਹਾਂ, ਬਹੁਤ ਪਰੇਸ਼ਾਨ ਹੁੰਦੇ ਹਾਂ, ਉਦੋਂ ਸਾਨੂੰ ਰੱਬ ਤੋਂ ਬਿਨਾਂ ਹੋਰ ਕੋਈ ਲੱਭਦਾ ਹੀ ਨਹੀਂ। ਅਸੀਂ ਰੱਬ ਦੇ ਕੋਲੇ ਹੀ ਜਾਂਦੇ ਹਾਂ ਨਾ। ਇਸ ਲਈ ਪਰਮਾਤਮਾ ਹਰ ਵਕਤ ਸਾਡੇ ਨਾਲ ਫਿਰਦਾ ਅਤੇ ਸਾਨੂੰ ਤਾਂ ਹਰ ਵਕਤ ਹਰ ਪਲ ਉਸਨੂੰ ਯਾਦ ਰੱਖਣਾ ਚਾਹੀਦਾ, ਹਰ ਪਲ ਉਹਦੇ ਚਰਨਾਂ ਦੇ ਵਿੱਚ ਅਰਦਾਸ ਕਰਨੀ ਚਾਹੀਦੀ ਆ ਕਿ ਮਾਲਕਾ ਤੇਰਾ ਦਿੱਤਾ ਹੀ ਖਾਂਦੇ ਹਾਂ, ਤੇਰਾ ਦਿੱਤਾ ਹੀ ਪਹਿਨਦੇ ਹਾਂ। ਬਸ ਸਾਡਾ ਮਨ ਚਿੱਤ ਬਾਣੀ ਦੇ ਨਾਲ ਜੁੜਿਆ ਰਹੇ, ਬਾਣੀ ਸੰਗ ਜੁੜਿਆ ਰਹੇ। ਅੰਮ੍ਰਿਤ ਵੇਲੇ ਦੀ ਦਾਤ ਬਖਸ਼ਣਾ ਮੇਰੇ ਵਾਹਿਗੁਰੂ ਸੱਚੇ ਪਾਤਸ਼ਾਹ, ਸਭ ਦਾ ਭਲਾ ਕਰਨਾ। ਦੇਖੋ ਜੀ, ਪਰਮਾਤਮਾ ਤੋਂ ਵੱਡਾ ਦੁਨੀਆ 'ਤੇ ਕੋਈ ਨਹੀਂ। ਤੁਸੀਂ ਖੁਦ ਵੀ ਅਜ਼ਮਾ ਕੇ ਦੇਖ ਲਓ, ਜਦੋਂ ਕਦੀ ਵੀ ਤੁਹਾਨੂੰ ਸਭ ਤੋਂ ਵੱਡਾ ਦੁੱਖ ਆਇਆ ਤਾਂ ਤੁਸੀਂ ਇਹੀ ਕਿਹਾ ਕਿ ਰੱਬਾ ਇਹ ਕੀ ਕਰਤਾ, ਜਦ ਕਿ ਰੱਬ ਨਹੀਂ ਕਰਦਾ, ਇਹ ਸਾਡੇ ਕਰਮ ਨੇ। ਅਸੀਂ ਖੁਦ ਜਿਹੜੇ ਕਰਮ ਕੀਤੇ ਹੁੰਦੇ ਆ ਨਾ, ਉਹ ਸਾਡੇ ਅੱਗੇ ਆਉਂਦੇ ਆ। ਕਈ ਵਾਰੀ ਰੱਬ ਸਾਨੂੰ ਰਸਤਾ ਦਿਖਾਉਂਦਾ, ਪਰ ਅਸੀਂ ਉਹਨੂੰ ਇਗਨੋਰ ਕਰਕੇ ਆਪਣੇ ਦਿਮਾਗ ਨਾਲ ਚੱਲੇ, ਮਤਲਬ ਸੋਚੇ ਹੋਏ ਰਾਹ 'ਤੇ ਚੱਲ ਪੈਂਦੇ ਹਾਂ ਕਿ ਰੱਬ ਤੁਹਾਡੇ ਰਸ ਤੁਸੀਂ ਜਦੋਂ ਵੀ ਹੈ ਨਾ ਕੋਈ ਕੰਮ ਕਰਦੇ ਹੋ, ਤੁਹਾਡੇ ਰਸਤੇ ਵਿੱਚ ਕੋਈ ਰੁਕਾਵਟਾਂ ਆਉਂਦੀਆਂ ਨੇ, ਸਮਝ ਲਓ ਕੁਛ ਨਾ ਕੁਛ ਕੋਈ ਨਾ ਕੋਈ ਰੁਕਾਵਟ ਆ ਜਾਂਦੀ ਆ, ਤਾਂ ਤੁਸੀਂ ਉਦੋਂ ਸੋਚਿਆ ਕਰੋ ਕਿ ਪਰਮਾਤਮਾ ਸਾਨੂੰ ਕੁਛ ਦੱਸਣਾ ਚਾਹੁੰਦਾ, ਕੁਛ ਕਹਿਣਾ ਚਾਹੁੰਦਾ। ਉਸ ਚੀਜ਼ 'ਤੇ ਗੌਰ ਜ਼ਰੂਰ ਕਰਿਆ ਕਰੋ। ਔਰ ਜਦੋਂ ਤੁਸੀਂ ਰੋਟੀ ਪਾਣੀ ਬਣਾਉਂਦੇ ਹੋ ਤਾਂ ਉਦੋਂ ਤੁਸੀਂ ਉਸ ਟਾਈਮ 'ਤੇ ਗੁਰੂ ਮਹਾਰਾਜ ਜੀ ਦਾ ਨਾਮ ਜਪਿਆ ਕਰੋ, ਸ਼ਬਦ ਜਪ ਸ਼ਬਦ ਦਾ ਜਾਪ ਕਰਿਆ ਕਰੋ, ਆਨੰਦ ਸਾਹਿਬ ਪੜ੍ਹਿਆ ਕਰੋ। ਤੁਸੀਂ ਦੇਖਿਓ ਤੁਹਾਡੇ ਘਰ ਦੇ ਵਿੱਚੋਂ ਬਿਮਾਰੀਆਂ ਨੇ ਜਿਹੜੀਆਂ ਉਹ ਚਲੀਆਂ ਜਾਣਗੀਆਂ। ਦੇਖੋ ਜੀ, ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਤਾਂ ਵੱਡੀਆਂ ਵੱਡੀਆਂ ਬਿਮਾਰੀਆਂ, ਕੈਂਸਰ ਤੱਕ ਦੀਆਂ ਬਿਮਾਰੀਆਂ ਗਈਆਂ ਨੇ। ਜਿਹੜੀਆਂ ਬੀਬੀਆਂ ਨੇ ਆਪਰੇਸ਼ਨ ਕਰਵਾਉਣ ਲਈ ਕਿਹਾ ਹੋਇਆ ਸੀ ਡਾਕਟਰਾਂ ਨੇ, ਉਹਨਾਂ ਨੂੰ ਆਪਰੇਸ਼ਨ ਕਰਵਾਉਣ ਦੀ ਜ਼ਰੂਰਤ ਨਹੀਂ ਪਈ। ਐਡੇ ਵੱਡੇ ਵੱਡੇ ਦੁੱਖ ਦੂਰ ਹੋਏ ਨੇ, ਦੁੱਖ ਦਰਦ ਦੂਰ ਹੁੰਦੇ ਆ ਲੋਕਾਂ ਦੇ। ਪਰ ਜ਼ਰੂਰਤ ਕੀ ਆ? ਬਾਣੀ ਪੜ੍ਹਨ ਦੀ, ਬਾਣੀ ਸਮਝਣ ਦੀ, ਵਿਸ਼ਵਾਸ ਦੀ। ਕਿਉਂਕਿ ਗੁਰੂ ਮਹਾਰਾਜ ਜੀ ਨੇ ਤਾਂ ਸਾਨੂੰ ਇੱਕ ਹੀ ਆਦੇਸ਼ ਕੀਤਾ ਕਿ ਤੁਸੀਂ ਦੁਨੀਆ 'ਤੇ ਜਾਣਾ ਤਾਂ ਮੈਨੂੰ ਨਹੀਂ ਭੁੱਲਣਾ। ਪਰ ਅਸੀਂ ਕੀ ਕਰਦੇ ਹਾਂ? ਅਸੀਂ ਜਦੋਂ ਦੁਨੀਆ 'ਤੇ ਆ ਜਾਂਦੇ ਹਾਂ, ਅਸੀਂ ਇਨਸਾਨ ਹਾਂ, ਅਸੀਂ ਆਪਣੀ ਦੁਨੀਆ ਦੇ ਵਿੱਚ ਗੁੰਮ ਹੋ ਜਾਂਦੇ ਹਾਂ। ਅਤੇ ਜਦੋਂ ਸਾਡੇ 'ਤੇ ਦੁੱਖ ਪੈਂਦੇ ਆ, ਦੁੱਖਾਂ ਦੇ ਸੋਟੇ ਵੱਜਦੇ ਆ ਨਾ, ਉਦੋਂ ਅਸੀਂ ਫਿਰ ਗੁਰੂ ਮਹਾਰਾਜ ਨੂੰ ਯਾਦ ਕਰਦੇ ਹਾਂ।
ਮੈਂ ਇਹ ਨਹੀਂ ਕਹਿੰਦੀ ਕਿ ਹਰ ਵਕਤ ਤੁਸੀਂ ਮਾਲਾ ਫੜ ਕੇ ਪਰਮਾਤਮਾ ਦਾ ਨਾਮ ਜਪਦੇ ਰਹੋ, ਨਹੀਂ ਜੀ। ਸਿਰਫ ਤੁਸੀਂ ਗੁਰਬਾਣੀ ਨੂੰ ਪੜ੍ਹਨਾ, ਉਹਨੂੰ ਸਮਝਣਾ, ਉਹ ਗੁਰੂ ਮਹਾਰਾਜ ਦੇ ਦੱਸੇ ਹੋਏ ਰਾਹਾਂ 'ਤੇ ਚੱਲਣਾ। ਰੱਬ ਤਾਂ ਕਹਿੰਦਾ ਤੂੰ ਚਿੰਤਾ ਕਿਉਂ ਕਰਦਾ, ਕਾਹਦੀ ਚਿੰਤਾ ਤੈਨੂੰ? ਚਿੰਤਾ ਕਰਨ ਵਾਲਾ ਤਾਂ ਮੈਂ ਬੈਠਾ, ਤੂੰ ਤੇ ਆਪਣਾ ਕਰਮ ਕਰ, ਤੂੰ ਤੇ ਆਪਣਾ ਕਰਮ ਕਰ ਤੇ ਅੱਗੇ ਵਧ ਜਾ, ਤੂੰ ਚਿੰਤਾ ਕਾਹਤੇ ਕਰਦਾ? ਜੇ ਤੈਨੂੰ ਮੇਰੇ 'ਤੇ ਵਿਸ਼ਵਾਸ ਆ, ਭਰੋਸਾ, ਤਾਂ ਫਿਰ ਮੇਰੇ 'ਤੇ ਛੱਡ ਦੇ। ਜੋ ਤੇਰੇ ਲਈ ਚੰਗਾ ਹੋਊਗਾ ਉਹ ਮੈਂ ਕਰੂੰਗਾ, ਜੋ ਤੇਰੇ ਲਈ ਨਹੀਂ ਚੰਗਾ ਹੋਊਗਾ ਫਿਰ ਮੈਂ ਉਹ ਨਹੀਂ ਕਰੂੰਗਾ। ਲੇਕਿਨ ਇਸ ਗੱਲ ਦਾ ਵਿਸ਼ਵਾਸ ਉਹ ਇਨਸਾਨ ਹੀ ਕਰੂਗਾ ਜਿਹਨੂੰ ਪਰਮਾਤਮਾ 'ਤੇ ਭਰੋਸਾ ਹੋਊਗਾ। ਔਰ ਪਰਮਾਤਮਾ 'ਤੇ ਭਰੋਸਾ ਕਰਨ ਲਈ ਸਾਨੂੰ ਗੁਰਬਾਣੀ ਨੂੰ ਪੜ੍ਹਨਾ ਪੈਣਾ, ਉਹਨੂੰ ਸਮਝਣਾ ਪੈਣਾ ਅਤੇ ਸਾਡੀਆਂ ਸਾਰੀਆਂ ਮੁਸ਼ਕਲਾਂ ਦੇ ਹੱਲ ਲੱਭ ਜਾਣੇ ਆ ਜੀ। ਇੱਕ ਵਾਰੀ ਗੁਰੂ ਦੇ ਲੜ ਲੱਗ ਕੇ ਦੇਖੋ, ਤੁਹਾਡੀ ਜ਼ਿੰਦਗੀ ਦੇ ਵਿੱਚ ਕਦੀ ਕੋਈ ਪਰੇਸ਼ਾਨੀ ਨਹੀਂ ਰਹੂਗੀ, ਕਿਉਂਕਿ ਤੁਸੀਂ ਤੇ ਕਰਮ ਕਰਨਾ ਤੇ ਗੁਰੂ ਮਹਾਰਾਜ ਜੀ 'ਤੇ ਰੱਖ ਦੇਣਾ, ਮਹਾਰਾਜ ਜੀ ਤੁਹਾਡੀ ਕਿਰਪਾ ਨਾਲ ਅਸੀਂ ਆਹ ਕੰਮ ਸ਼ੁਰੂ ਕੀਤਾ, ਬਾਕੀ ਤੁਸੀਂ ਜਾਣੋ। ਬਸ ਉਸ ਪਰਮਾਤਮਾ ਦਾ ਨਾਮ ਲੈਂਦੇ ਹੋਏ ਜਦੋਂ ਤੁਸੀਂ ਕੋਈ ਵੀ ਕਾਰਜ ਕਰਦੇ ਹੋ, ਹੋ ਹੀ ਨਹੀਂ ਸਕਦਾ ਕਿ ਤੁਹਾਨੂੰ ਉਹਦੇ ਵਿੱਚ ਸਫਲਤਾ ਨਾ ਮਿਲੇ। ਲੇਕਿਨ ਅਗਰ ਉਹ ਕੰਮ ਦੇ ਵਿੱਚ ਅੱਗੇ ਜਾ ਕੇ ਤੁਹਾਨੂੰ ਕੋਈ ਮੁਸੀਬਤ ਆਉਣੀ ਹੋਊਗੀ, ਅੱਗੇ ਜਾ ਕੇ ਤੁਹਾਨੂੰ ਕੋਈ ਦੁੱਖ ਆਉਣਾ ਹੋਊ, ਜੋ ਕਿ ਤੁਸੀਂ ਉਸ ਟਾਈਮ ਨਹੀਂ ਸਮਝ ਰਹੇ, ਲੇਕਿਨ ਰੱਬ ਨੂੰ ਤੇ ਪਤਾ, ਪਰਮਾਤਮਾ 'ਤੇ ਭਰੋਸਾ ਕਰਨ ਵਾਲੇ ਨੂੰ ਰੱਬ ਰੋਕਦਾ। ਅਤੇ ਉਸ ਵਕਤ ਸਾਨੂੰ ਲੱਗਦਾ ਕਿ ਲੈ ਮੈਂ ਤਾਂ ਕੰਮ ਸ਼ੁਰੂ ਕੀਤਾ ਸੀ, ਉਸ ਤੋਂ ਪਹਿਲਾਂ ਹੀ ਮੇਰਾ ਬੰਦ ਹੋ ਗਿਆ, ਹੈ ਨਾ। ਲੇਕਿਨ ਥੋ ਕੁਝ ਸਾਲਾਂ ਬਾਅਦ ਤੁਹਾਨੂੰ ਸਮਝ ਆਉਂਦੀ ਹੈ ਕਿ ਵਾਕਈ ਪਰਮਾਤਮਾ ਨੇ ਤਾਂ ਮੇਰੇ ਲਈ ਇਹ ਰੱਖਿਆ ਹੀ ਨਹੀਂ ਸੀ, ਮੇਰਾ ਤਾਂ ਰਸਤਾ ਇਹ ਸੀ ਜੋ ਮੈਂ ਸਮਝ ਹੀ ਨਹੀਂ ਸੀ ਪਾਉਂਦਾ। ਮੈਂ ਆਪਣੇ ਕਰਮਾਂ ਕਰਕੇ ਆਪਣੇ ਆਪ ਨੂੰ ਦੁਖੀ ਕੀਤਾ ਹੋਇਆ ਸੀ। ਇਸ ਲਈ ਜੀ ਪਰਮਾਤਮਾ 'ਤੇ ਵਿਸ਼ਵਾਸ ਰੱਖੋ, ਉਸ ਮਹਾਰਾਜ ਗੁਰੂ ਮਹਾਰਾਜ 'ਤੇ ਵਿਸ਼ਵਾਸ ਰੱਖੋ, ਬਾਣੀ ਦਾ ਸਿਮਰਨ ਕਰਿਆ ਕਰੋ, ਪੜ੍ਹਿਆ ਕਰੋ ਬਾਣੀ, ਬੱਚਿਆਂ ਨੂੰ ਵੀ ਦੱਸਿਆ ਕਰੋ ਜੀ। ਮੇਰਾ ਤਾਂ ਤੁਹਾਨੂੰ ਇਹੀ ਕਹਿਣਾ ਜੀ, ਮੇਰੀ ਤਾਂ ਇਹੀ ਸੋਚ ਹੈ ਕਿ ਪਰਮਾਤਮਾ ਤੋਂ ਵੱਡਾ ਕੋਈ ਨਹੀਂ। ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ, ਧੰਨ ਧੰਨ ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ ਖੰਡੇ ਵਾਲੇ ਤੁਹਾਡੇ ਸਭ 'ਤੇ ਆਪਣੀ ਕਿਰਪਾ ਤੇ ਦਇਆ ਦੀ ਦ੍ਰਿਸ਼ਟੀ ਬਣਾਏ ਰੱਖਣ ਜੀ।